ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਬ੍ਰਿਸ਼ਪਦੀਪ ਸਿੰਘ ਫਾਇਲ ਕਾ ਉਸ ਨੌਜਵਾਨ ਨੂੰ ਪਿਛਲੇ ਦਿਨੀ ਮਕਦਮਾ ਦਰਜ ਕਰਕੇ ਜੇਲ੍ਹ ਚ ਬੰਦ ਕਰ ਦਿੱਤਾ ਗਿਆ ਸੀ ਉਸ ਦੇ ਸਬੰਧ ਚ ਆਪਾਂ 19 ਤਰੀਕ ਦਿਨ ਬੁੱਧਵਾਰ ਜਾਨਕੀ ਕੱਲ ਨੂੰ ਐਸਐਸਪੀ ਦਫਤਰ ਫਾਇਲ ਕਾ ਦੇ ਅੱਗੇ ਵੱਡਾ ਇਕੱਠ ਰੱਖਿਆ ਸੀ ਸੋ ਪਰ ਅੱਜ ਬੇਸ਼ਵਦੀਪ ਸਿੰਘ ਫਾਇਲਕਾ ਨੂੰ ਉਹਦਾ ਪਰਚਾ ਰੱਦ ਕਰਕੇ ਰਿਹਾ ਕਰ ਦਿੱਤਾ ਗਿਆ ਤੇ ਮੈਨੂੰ ਹੁਣੇ ਹੀ ਪਤਾ ਲੱਗਿਆ ਤਾਂ ਮੈਂ ਕਿਸ ਜਨਾ ਦੇ ਫੋਨ ਆਏ ਸਨੇਹ ਆਏ ਕਿ ਬਾਈ ਸਾਡੀ ਤਿਆਰੀ ਹੈ ਕੱਲ ਦੀ ਅਸੀਂ ਫਾਇਲਕਾ ਪਹੁੰਚਣਾ ਸੋ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਣਾ ਚਾਹੁੰਨਾ ਕਿ ਵਿਸ਼ਵਦੀਪ ਸਿੰਘ ਫਾਲਕਾ ਨੂੰ ਰਿਹਾ ਕਰ ਦਿੱਤਾ ਗਿਆ ਉਹਦਾ ਪਰਚਾ ਖਾਰਜ ਕਰ ਦਿੱਤਾ ਗਿਆ ਰੱਦ ਕਰ ਦਿੱਤਾ ਗਿਆ ਸੁੱਕਾਲ ਦਾ ਜਿਹੜਾ ਆਪਣਾ ਐਸਐਸਪੀ ਦਫ਼ਤਰ ਫਾਲਕਾ ਦੇ ਅੱਗੇ ਆਪਣਾ ਵੱਡਾ ਕੱਠ ਰੱਖਿਆ ਗਿਆ ਸੀ ਉਹ ਕੱਠ ਵੀ ਆਪਣਾ ਕੱਲ ਨੂੰ ਨਹੀਂ ਕੀਤਾ ਜਾ ਰਿਹਾ ਉਹ ਵੀ ਰੱਦ ਕਰ ਦਿੱਤਾ ਗਿਆ ਸੋ ਮੈਂ ਸਾਰੇ ਸੱਜਣਾ ਦੀ ਜਾਣਕਾਰੀ ਲਈ ਇਹ ਦੱਸ ਦੇਣਾ ਚਾਹੁੰਦਾ ਕਿ ਆਪਾਂ ਵਿਸ਼ਵਦੀਪ ਫਾਲਕਾ ਦੀ ਰਿਹਾਈ ਲਈ ਐਸਐਸਪੀ ਦਫ਼ਤਰ ਦੇ ਅੱਗੇ ਵੱਡਾ ਕੱਠ ਰੱਖਿਆ ਸੀਗਾ ਸੋ ਉਹ ਕਾਠ ਆਪਾਂ ਇਸ ਕਰਕੇ ਰੱਦ ਕਰ ਰਹੇ ਹਾਂ ਉਹ ਕਾਠ ਆਪਾਂ ਇਸ ਕਰਕੇ ਉਹ ਕਾਠ ਨੂੰ ਆਪਾਂ ਮੁਲਤਵੀ ਕਰ ਰਹੇ ਹਾਂ ਕਿਉਂਕਿ ਵਿਸ਼ਵਦੀਪ ਫਾਇਲਕਾ ਨੂੰ ਅੱਜ ਰਿਹਾ ਕਰ ਦਿੱਤਾ ਗਿਆ ਉਹਦਾ ਪਰਚਾ ਖਾਰਜ ਕਰ ਦਿੱਤਾ ਗਿਆ ਮੈਨੂੰ ਹੁਣੇ ਹੀ ਹਲੇ ਪਤਾ ਲੱਗਿਆ ਇਸ ਕਰਕੇ ਮੈਂ ਇਹ ਜਾਣਕਾਰੀ ਤੁਹਾਡਾ ਨਾਲ ਸਾਂਝੀ ਕੀਤੀ ਹੈ ਤਾਂ ਕਿ ਸਾਰੇ ਜਾਣੇ ਇਸ ਗੱਲ ਨੂੰ ਧਿਆਨ ਦੇ ਨਾਲ ਨੋਟ ਕਰ ਲੈਣਾ ਕਿ ਕੱਲ ਨੂੰ ਜਿਹੜਾ ਆਪਣਾ ਕਾਠ ਔਰਾਦਾ ਬਿਸ਼ਰਦੀਪ ਫੌਲਕਾ ਜੇਲ੍ਹ ਦੇ ਵਿੱਚੋਂ ਰਿਹਾ ਹੋ ਚੁੱਕਿਆ ਬਾਹਰ ਆ ਚੁੱਕਿਆ ਧੰਨਵਾਦ ਸਾਰੇ ਸੱਜਣਾ ਦਾ ਪੰਜਾਬੀਆਂ ਦਾ ਜਿਨ੍ਹਾਂ ਨੇ ਹਮਾਇਤ ਕੀਤੀ ਜਿਨ੍ਹਾਂ ਨੇ ਨਾਲ ਖੜੇ ਜਿਹੜੇ ਉਹ ਕਿਸੇ ਵੀ ਰੂਪ 'ਚ ਖੜੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਇਹ ਤੁਹਾਡੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਵਿਸ਼ਵਦੀਪ ਸਿੰਘ ਫਾਇਲਕਾ ਉਸ ਨੌਜਵਾਨ ਨੂੰ ਪਿਛਲੇ ਦਿਨੀ ਮਕਦਮਾ ਦਰਜ ਕਰਕੇ ਜੇਲ੍ਹ ਚ ਬੰਦ ਕਰ ਦਿੱਤਾ ਗਿਆ ਸੀ ਉਸ ਦੇ ਸਬੰਧ ਚ ਆਪਾਂ 19 ਤਰੀਕ ਦਿਨ ਬੁੱਧਵਾਰ ਯਾਨਕਿ ਕੱਲ ਨੂੰ ਐਸਐਸਪੀ ਦਫਤਰ ਫਾਇਲਕਾ ਦੇ ਅੱਗੇ ਵੱਡਾ ਇਕੱਠ ਰੱਖਿਆ ਸੀ ਸੋ ਪਰ ਅੱਜ ਵਿਸ਼ਵਦੀਪ ਸਿੰਘ ਫਾਇਲਕਾ ਨੂੰ ਉਹਦਾ ਪਰਚਾ ਰੱਦ ਕਰਕੇ ਰਿਹਾ ਕਰ ਦਿੱਤਾ ਗਿਆ ਤੇ ਮੈਨੂੰ ਹੁਣੇ ਪਤਾ ਲੱਗਿਆ ਤਾਂ ਮੈਂ ਕਿਸ ਜਨਾਂ ਦੇ ਫੋਨ ਆਏ ਸਨੇਹੇ ਆਏ ਕਿ ਬਾਈ ਸਾਡੀ ਤਿਆਰੀ ਹੈ ਕੱਲ ਦੀ ਅਸੀਂ ਫਾਇਲਕਾ ਪਹੁੰਚਣਾ ਸੋ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਣਾ ਚਾਹੁੰਦਾ ਕਿ ਬੇਸ਼ਵਦੀਪ ਸਿੰਘ ਫਾਇਲਕਾ ਨੂੰ ਰਿਹਾ ਕਰ ਦਿੱਤਾ ਗਿਆ ਉਹਦਾ ਪਰਚਾ ਖਾਰਜ ਕਰ ਦਿੱਤਾ ਗਿਆ ਰੱਦ ਕਰ ਦਿੱਤਾ ਗਿਆ ਸੁੱਕਾਲ ਦਾ ਜਿਹੜਾ ਆਪਣਾ ਐਸਐਸਪੀ ਦਫ਼ਤਰ ਫਾਲਕਾ ਦੇ ਅੱਗੇ ਆਪਣਾ ਵੱਡਾ ਕਾਠ ਰੱਖਿਆ ਗਿਆ ਸੀ ਉਹ ਕਾਠ ਵੀ ਆਪਣਾ ਕੱਲ ਨੂੰ ਨਹੀਂ ਕੀਤਾ ਜਾ ਰਿਹਾ ਉਹ ਵੀ ਰੱਦ ਕਰ ਦਿੱਤਾ ਗਿਆ ਸੋ ਮੈਂ ਸਾਰੇ ਸੱਜਣਾ ਦੀ ਜਾਣਕਾਰੀ ਲਈ ਇਹ ਦੱਸ ਦੇਣਾ ਚਾਹੁੰਦਾ ਕਿ ਆਪਾਂ ਵਿਸ਼ਵਦੀਪ ਫਾਲਕਾ ਦੀ ਰਿਹਾਈ ਲਈ ਐਸਐਸਪੀ ਦਫ਼ਤਰ ਦੇ ਅੱਗੇ ਵੱਡਾ ਕਾਠ ਰੱਖਿਆ ਸੀਗਾ ਸੋ ਉਹ ਕਾਠ ਆਪਾਂ ਇਸ ਕਰਕੇ ਰੱਦ ਕਰ ਰਹੇ ਹਾਂ ਉਹ ਕਾਠ ਆਪਾਂ ਇਸ ਕਰਕੇ ਉਹ ਕੱਠ ਨੂੰ ਆਪਾਂ ਮਲਤਵੀ ਕਰ ਰਹੇ ਹਾਂ ਕਿਉਂਕਿ ਵਿਸ਼ਵਦੀਪ ਫਾਇਲਕਾ ਨੂੰ ਅੱਜ ਰਿਹਾਆ ਕਰ ਦਿੱਤਾ ਗਿਆ ਉਹਦਾ ਪਰਚਾ ਖਾਰਜ ਕਰ ਦਿੱਤਾ ਗਿਆ ਮੈਨੂੰ ਹੁਣੇ ਹੀ ਹਲੇ ਪਤਾ ਲੱਗਿਆ ਇਸ ਕਰਕੇ ਮੈਂ ਇਹ ਜਾਣਕਾਰੀ ਤੁਹਾreturnData ਸਾਂਝੀ ਕੀਤੀ ਹੈ ਤਾਂ ਕਿ ਸਾਰੇ ਜਾਣੇ ਇਸ ਗੱਲ ਨੂੰ ਧਿਆਨ ਦੇ ਨਾਲ ਨੋਟ ਕਰ ਲੈਣਾ ਕਿ ਕੱਲ ਨੂੰ ਜਿਹੜਾ ਆਪਣਾ ਕੱਠ ਔਰ ਆਦਦਾ ਹੈ ਵਿਸ਼ਵਦੀਪ ਫਾਇਲਕਾ ਜੇਲ੍ਹ ਦੇ ਵਿੱਚੋਂ ਰਿਹਾ ਹੋ ਚੁੱਕਿਆ ਬਾਰ ਆ ਚੁੱਕਿਆ ਧੰਨਵਾਦ ਸਾਰੇ ਸੱਜਣਾ ਦਾ ਪੰਜਾਬੀਆਂ ਦਾ ਜਿਨ੍ਹਾਂ ਨੇ ਹਮਾਇਤ ਕੀਤੀ ਜਿਨ੍ਹਾਂ ਨੇ ਨਾਲ ਖੜੇ ਜਿਹੜੇ ਉਹ ਕਿਸੇ ਵੀ ਰੂਪ ਚ ਖੜੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਇਹ ਤੁਹਾਡੀ